ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਅੱਜ ਗੱਲ ਕਰਦੇ ਹਾਂ 27 ਸਤੰਬਰ 2024 ਦੇ ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ ਬਾਰੇ, ਕਿੱਥੇ ਕਿੱਥੇ ਕਬੱਡੀ ਕੱਪ ਹੋਏ ਤੇ ਫਾਈਨਲ ਰਿਜ਼ਲਟ ਕੀ ਆਇਆ। ਸੁਣੋ, ਪਹਿਲਾ ਫਾਈਨਲ ਰਿਜ਼ਲਟ ਦੱਸਦੇ ਹਾਂ ਆਪਾਂ। ਫੱਫੜੇ ਭਾਈ ਕੇ ਮਾਨਸਾ ਜ਼ਿਲ੍ਹੇ ਵਿੱਚ ਕਬੱਡੀ ਓਪਨ ਦੇ ਮੈਚ ਕਰਵਾਏ ਗਏ, ਜਿੱਥੋਂ ਫਸਟ ਟੀਮ ਰਹੀ ਬੋੜਾਂਵਾਲ, 7.5 ਅੰਕ ਪ੍ਰਾਪਤ ਕੀਤੇ, 41,000 ਦੀ ਜੇਤੂ ਬਣੀ। ਸੈਕਿੰਡ ਟੀਮ ਰਹੀ ਖੀਵਾ ਖੁਰਦ, ਜਿਸ ਨੇ 31,000 ਰੁਪਏ ਦਾ ਇਨਾਮ ਜੇਤੂ ਰਹੀ, 6 ਅੰਕ ਪ੍ਰਾਪਤ ਕੀਤੇ। ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਰਿਹਾ ਕੁਲਵੀਰ ਬੋੜਾਂਵਾਲ, ਗੋਗੋ ਰਾਏ ਧਰਾਣਾ, ਤਿੰਨ ਰੇਡਾਂ ਤਿੰਨ ਪੁਆਇੰਟ ਲਏ ਦੋਨਾਂ ਪਲੇਅਰਾਂ ਨੇ। ਬੈਸਟ ਜਾਫੀ ਦੀ ਗੱਲ ਕਰੀਏ ਤਾਂ ਮੇਜਰ ਮਿਰਗ, ਦੋ ਟੱਚ ਇੱਕ ਜੱਫਾ। ਬੈਸਟਾਂ ਨੂੰ 11-11 ਹਜ਼ਾਰ ਸੀ ਮਿੱਤਰੋ। ਧੰਨਵਾਦ।
ਜੀਤ ਦੇ
ਹਾਂਜੀ, ਜੋ ਦੂਜਾ ਕਬੱਡੀ ਕੱਪ ਹੋਇਆ ਪਿੰਡ ਗਜਨੀਪੁਰ, ਜ਼ਿਲ੍ਹਾ ਗੁਰਦਾਸਪੁਰ ਵਿੱਚ, ਪਹਿਲਾ ਸਥਾਨ ਪ੍ਰਾਪਤ ਕੀਤਾ ਨੜਾਂ ਵਾਲੀ ਟੀਮ ਨੇ, ਅੰਕ ਕੀਤੇ 27 ਪ੍ਰਾਪਤ, 61,000 ਦੀ ਜੇਤੂ ਬਣੀ। ਦੂਜਾ ਸਥਾਨ ਭਗਤ ਬਾਬਾ ਦੁਨੀ ਚੰਦ ਕਬੱਡੀ ਕਲੱਬ ਮਈਆਂ ਵਾਲਾ, 23 ਅੰਕ ਪ੍ਰਾਪਤ ਕੀਤੇ, 23.5 ਅੰਕ ਪ੍ਰਾਪਤ ਕੀਤੇ, 51,000 ਦੀ ਜੇਤੂ ਬਣੀ। ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਬਣਿਆ ਸੱਬਾ ਖਿੜੀ ਅਫਗਾਨਾ ਮਾਝੇ ਵਾਲਾ। ਬੈਸਟ ਜਾਫੀ ਦੀ ਗੱਲ ਕਰੀਏ ਤਾਂ ਸ਼ਨੀ ਡੇਰਾ ਬਾਬਾ ਨਾਨਕ। ਬੈਸਟਾਂ ਨੂੰ ਇੱਕ ਇੱਕ ਟੀਨ ਦੇਸੀ ਘਿਓ ਸੀ ਮਿੱਤਰੋ। ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਰੋਜ਼ ਕਬੱਡੀ ਦੇ ਰਿਜ਼ਲਟ ਤੇ ਕਬੱਡੀ ਕੱਪਾਂ ਬਾਰੇ ਦੱਸਿਆ ਜਾਇਆ ਕਰੂਗਾ। ਸਾਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜਿਨ੍ਹਾਂ ਨੇ ਨਹੀਂ ਕੀਤਾ। ਧੰਨਵਾਦ। ਹਾਂਜੀ ਮਿੱਤਰੋ, ਜੋ ਤੀਜਾ ਕਬੱਡੀ ਕੱਪ ਕਰਵਾਇਆ ਗਿਆ ਪਿੰਡ ਖਾਰਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਮਾਝੇ ਵਿੱਚ ਕਹਿੰਦੇ ਸ਼ੋਅ ਮੈਚ ਕਰਵਾਇਆ ਗਿਆ ਨੱਥੂ ਚੱਕ ਤੇ ਭਾਈ ਲੱਧੂ ਦੀ ਟੀਮਾਂ ਵਿਚਕਾਰ, ਜਿੱਥੋਂ ਫਸਟ ਟੀਮ ਰਹੀ ਭਾਈ ਲੱਧੂ, 35.5 ਅੰਕ ਪ੍ਰਾਪਤ ਕੀਤੇ। ਸੈਕਿੰਡ ਟੀਮ ਰਹੀ ਨੱਥੂ ਚੱਕ, 32 ਅੰਕ ਪ੍ਰਾਪਤ ਕੀਤੇ। ਕਹਿੰਦੇ ਇੱਥੇ ਬਹੁਤ ਵਧੀਆ ਪਲੇਅਰ ਖੇਡੇ, ਜਿਵੇਂ ਕਿ ਪ੍ਰੀਤ ਲੱਧੂ ਵਾਲਾ, ਦੀਪ ਦਬੁਰਜੀ, ਮੰਨਾ ਲਾਲਪੁਰ, ਬਹੁਤ ਚੋਟੀ ਚੋਟੀ ਦੇ ਪਲੇਅਰਾਂ ਨੇ ਚੋਟੀ ਦਾ
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।